ਲਗਾਤਾਰ ਹੋ ਰਹੀ ਬਾਰਿਸ਼ ਤੇ ਸਤਲੁਜ ਦੇ ਪਾਣੀ ਨੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵਧਾ ਕੇ ਰੱਖੀਆਂ ਹੋਈਆਂ, ਕਿਉਂਕਿ ਲਗਾਤਾਰ ਪਾਣੀ ਵਧਣ ਦੇ ਕਰਕੇ ਹੁਣ ਧੂਸੀ ਬੰਨ੍ਹ ਨੂੰ ਵੀ ਜਿਹੜੀ ਆ ਢਾਹ ਲੱਗਣੀ ਸ਼ੁਰੂ ਹੋ ਚੁੱਕੀ ਆ। ਕਿਉਂਕਿ ਫਿਰੋਜ਼ਪੁਰ ਦੇ ਜੇ ਪਿੰਡ ਹਬੀਬਕੇ ਦੀ ਗੱਲ ਕੀਤੀ ਜਾਵੇ, ਉਹਦੇ ਕੋਲ ਜਿਹੜਾ ਧੂਸੀ ਬੰਨ੍ਹ ਹੈਗਾ, ਉਹਦੀਆਂ ਨੋਚਾਂ ਜਿਹੜੀਆਂ ਖੁਰਦੀਆਂ ਹੋਈਆਂ ਦਿਖਾਈ ਦੇ ਰਹੀਆਂ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਆ। ਲੋਕ ਜਿਹੜੇ ਆਨਨ ਫਾਨਨ ਦੇ ਵਿੱਚ ਆਪਣੇ ਪੱਧਰ ਤੇ ਆਰਮੀ ਦੀ ਮਦਦ ਦੇ ਨਾਲ ਜਿਹੜੇ ਇਸ ਬੰਨ੍ਹ ਨੂੰ ਜਿਹੜਾ ਮਜ਼ਬੂਤ ਕਰਨ ਵਿੱਚ ਲੱਗੇ ਹੋਏ ਨੇ, ਕਿਉਂਕਿ ਇਹ ਜੇ ਬੰਨ੍ਹ ਨੂੰ ਜੇ ਕੋਈ ਪਾੜ ਪੈਂਦਾ ਤੇ ਇਹਦਾ ਨੁਕਸਾਨ ਕਈ ਪਿੰਡਾਂ ਨੂੰ ਵੀ ਹੋ ਸਕਦਾ ਤੇ ਫਿਰੋਜ਼ਪੁਰ ਪੂਰੇ ਨੂੰ ਹੀ ਜਿਹੜਾ ਇਹਦਾ ਨੁਕਸਾਨ ਉਹ ਝੇਲਣਾ ਪੈ ਸਕਦਾ, ਕਿਉਂਕਿ ਧੂਸੀ ਬੰਨ੍ਹ ਇੱਕ ਇਹੋ ਜਿਹਾ ਬੰਨ੍ਹ ਹੈ ਵੀ ਜਿਹੜਾ ਪਾਣੀ ਨੂੰ ਜਿਹੜਾ ਬੰਨ੍ਹ ਬੰਨ੍ਹਿਆ ਹੋਇਆ, ਜਿਸ ਕਰਕੇ ਸਾਰਾ ਸ਼ਹਿਰ ਹੀ ਬਚਦਾ ਤੇ ਕਈ ਜਿਹੜੇ ਪਿੰਡ ਆ ਇਹਦੇ ਵਿੱਚ ਜਿਹੜੇ ਆ ਬਚਾਅ ਹੁੰਦਾ। ਲੇਕਿਨ ਹੁਣ ਜਿਹੜਾ ਇਹਨੂੰ ਜਿਹੜੀ ਢਾਹ ਲੱਗਦੀ ਦਿਖਾਈ ਦੇ ਰਹੀ ਹੈ, ਇਹਦੀਆਂ ਨੋਚਾਂ ਜਿਹੜੀਆਂ ਖੁਰਦੀਆਂ ਪਈਆਂ, ਉਹ ਇੱਕ ਖਤਰੇ ਤੋਂ ਘੱਟ ਜਿਹੜਾ ਸਾਬਿਤ ਨਹੀਂ ਹੋ ਰਹੀ ਹੈ, ਜਿਸ ਕਰਕੇ ਲੋਕ ਜਿਹੜੇ ਆ ਤੁਹਾਨੂੰ ਤਸਵੀਰਾਂ ਵਿੱਚ ਵੀ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਲੋਕ ਜਿਹੜੇ ਆ ਵੀ ਉਹ ਇਹਦੇ ਤੇ ਮਜ਼ਬੂਤੀ ਵਾਸਤੇ ਕੰਮ ਕਰਦੇ ਹੋਏ ਦਿਖਾਈ ਦੇ ਰਹੇ ਆ। ਆਰਮੀ ਦੀ ਵੀ ਜਿਹੜੀ ਆ ਉਹ ਮਦਦ ਲਿੱਤੀ ਜਾ ਰਹੀ ਆ, ਕਿਉਂਕਿ ਇਹਦੇ ਵਿੱਚ ਜਿਹੜੀਆਂ ਨੋਚਾਂ ਖੁਰਨ ਕਰਕੇ ਇਹਨੂੰ ਢਾਹ ਜਿਹੜੀ ਲੱਗਦੀ ਪਈ ਆ, ਜਿਸ ਕਰਕੇ ਲੋਕ ਜਿਹੜੇ ਕਾਫੀ ਚਿੰਤਿਤ ਆ। ਵੱਡੀ ਤਾਦਾਦ ਵਿੱਚ ਲੋਕ ਜਿਹੜੇ ਇੱਥੇ ਪਹੁੰਚ ਕੇ ਤੇ ਮਿੱਟੀ ਦੇ ਬੈਗ ਭਰ ਭਰ ਕੇ ਇੱਥੇ ਲਗਾਉਂਦੇ ਹੋਏ ਦਿਖਾਈ ਦੇ ਰਿਹਾ, ਤਾਂ ਜੋ ਪਾਣੀ ਨੂੰ ਰੋਕਿਆ ਜਾ ਸਕੇ ਤੇ ਪਾੜ ਜਿਹੜਾ ਨਾ ਹੋਵੇ, ਤੇ ਜਿਸ ਕਰਕੇ ਜੇ ਪਾਣੀ ਅਗਰ ਰਿਸ ਕੇ ਬਾਹਰ ਨਿਕਲਦਾ ਤਾਂ ਉਹਦਾ ਨੁਕਸਾਨ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ, ਕਿਉਂਕਿ ਜੇ ਪਾਣੀ ਨਿਕਲਦਾ ਉੱਤੋਂ ਬਾਰਿਸ਼ਾਂ ਹੋ ਰਹੀਆਂ, ਮਿੱਟੀ ਪੋਲੀ ਹੋ ਜਾਂਦੀ ਹੈ, ਜਿਸ ਕਰਕੇ ਨੁਕਸਾਨ ਜਿਹੜਾ ਬੰਨ੍ਹ ਨੂੰ ਹੋਣਾ ਉਹ ਲਾਜ਼ਮੀ ਹੈ, ਉਹ ਦੇਖਿਆ ਜਾ ਸਕਦਾ। ਲੇਕਿਨ ਫਿਲਹਾਲ ਲੋਕ ਜਿਹੜੇ ਆ ਇਹਦੀ ਮਜ਼ਬੂਤੀ ਵਾਸਤੇ ਲਗਾਤਾਰ ਯਤਨ ਕਰਦੇ ਪਏ ਆ, ਜੋ ਦਰਸਾ ਰਿਹਾ ਵੀ ਧੂਸੀ ਬੰਨ੍ਹ ਨੂੰ ਜਿਹੜੀ ਢਾਹ ਲੱਗੀ ਆ, ਇਹ ਕਾਫੀ ਜਿਹੜੀ ਆ ਵੀ ਲੋਕਾਂ ਵਾਸਤੇ ਵੀ ਕਹਿ ਸਕਦੇ ਆ ਇੱਕ ਖਤਰੇ ਦੀ ਘੰਟੀ ਤੋਂ ਕਿਤੇ ਖਾਲੀ ਨਹੀਂ, ਤੇ ਪ੍ਰਸ਼ਾਸਨ ਵਾਸਤੇ ਵੀ ਇਹ ਜਿਹੜਾ ਵੀ ਇੱਕ ਚੈਲੰਜ ਹੈ ਜ਼ਰੂਰ ਬਣਿਆ ਹੋਇਆ, ਕਿਉਂਕਿ ਧੂਸੀ ਬੰਨ੍ਹ ਦਾ ਜਿਹੜਾ ਨੁਕਸਾਨ ਹੋਣਾ ਤੇ ਪ੍ਰਸ਼ਾਸਨ ਤੇ ਨੂੰ ਸਮਝ ਲੱਗਦੀ ਆ ਵੀ ਫਿਰੋਜ਼ਪੁਰ ਵਾਸਤੇ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ, ਜਿਸ ਕਰਕੇ ਪ੍ਰਸ਼ਾਸਨ ਤੇ ਆਮ ਲੋਕ ਜਿਹੜੇ ਆ ਆਰਮੀ ਦੀ ਮਦਦ ਦੇ ਨਾਲ ਇਹਦੀ ਮਜ਼ਬੂਤੀ ਵਾਸਤੇ ਲਗਾਤਾਰ ਯਤਨ ਕਰਦੇ ਪਏ ਆ। ਤੁਸੀਂ ਤਸਵੀਰਾਂ ਵੀ ਦੇਖਦੇ ਪਏ ਹੋ ਵੀ ਹਬੀਬ ਕੇ ਪਿੰਡ ਦੇ ਕੋਲ ਇਹ ਜਿਹੜਾ ਧੂਸੀ ਬੰਨ੍ਹ ਨੂੰ ਜਿਹੜੀ ਆ ਢਾਹ ਲੱਗਦੀ ਪਈ ਆ, ਜੋ ਕਾਫੀ ਜਿਹੜਾ ਨੁਕਸਾਨ ਜਿਹੜਾ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਤੇ ਲੋਕ ਇਸ ਤੋਂ ਜਿਹੜੀ ਆ ਬਚਣ ਵਾਸਤੇ ਵੀ ਜਿਹੜੇ ਆਪਣੇ ਜੱਦੋ ਜਹਿਦ ਜਿਹੜੀ ਆ ਕਰਦੇ ਪਏ ਆ। ਪ੍ਰਸ਼ਾਸਨ ਦੀ ਮਦਦ ਲਿੱਤੀ ਜਾ ਰਹੀ ਆ ਤੇ ਆਰਮੀ ਦੀ ਵੀ ਜਿਹੜੀ ਆ ਉਹ ਮਦਦ ਲਿੱਤੀ ਜਾ ਰਹੀ ਆ, ਤਾਂ ਜੋ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ ਤੇ ਕਿਤੋਂ ਵੀ ਜਿਹੜਾ ਪਾੜ ਨਾ ਪਵੇ, ਤਾਂ ਜੋ ਹੋਰ ਵੱਡਾ ਨੁਕਸਾਨ ਤੋਂ ਫਿਰੋਜ਼ਪੁਰ ਨੂੰ ਜਿਹੜਾ ਉਹ ਬਚਾਇਆ ਜਾ ਸਕੇ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਮੇਰਾ ਸਦਰਦੀਨ ਹੈ ਜੀ।
ਸਦਰਦੀਨ ਵਾਲਾ। ਤੇ ਅੱਜ ਤੁਸੀਂ ਦੇਖ ਰਹੇ ਹੋ ਬੰਨ ਜਿਹੜਾ ਹਨਾ ਲੋਚੀਕੇ ਵਾਲਾ, ਕਿਸ ਤਰ੍ਹਾਂ ਦੀ ਸਥਿਤੀ 'ਚ ਹੈ?
ਹਾਂਜੀ, ਇਹ ਜੀ ਸਿਮ ਰਿਹਾ ਜੀ, ਬਹੁਤ ਖਤਰੇ ਦੇ ਨਿਸ਼ਾਨ ਤੋਂ ਉੱਤੇ ਜਾ ਰਿਹਾ ਹੈ ਤੇ ਖਤਰਾ ਬਣਿਆ ਪਿਆ ਸਾਰੇ ਫਿਰੋਜ਼ਪੁਰ ਨੂੰ।
ਹਾਂ ਹਾਂ।
ਹਾਂਜੀ,
ਕੋਈ ਆਇਆ ਨਹੀਂ ਅਧਿਕਾਰੀ ਇੱਥੇ?
ਕੋਈ ਅਧਿਕਾਰੀ ਨਹੀਂ ਜਿੱਥੇ ਆਇਆ।
ਕੋਈ ਸਾਰ ਹੀ ਨਹੀਂ ਲੈ ਰਿਹਾ ਇੱਥੇ ਕਿਸੇ ਤਰ੍ਹਾਂ ਦੀ ਲੋਕਾਂ ਦੀ?
ਨਾ ਜੀ ਨਾ, ਕੋਈ ਸਾਰ ਨਹੀਂ ਲੈ ਰਿਹਾ।
ਹਾਂ।
ਆ ਲੋਕ ਆਪ ਹੀ ਆਪਦੇ ਤੌਰ ਤੇ ਕਰ ਰਹੇ ਨੇ ਕੰਮ।
ਆਪਦੀ ਕਾਰਵਾਈ ਆਪ ਪਾ ਰਹੇ ਨੇ?
ਆਪ ਆ ਰਹੇ।
ਠੀਕ।
ਆ ਲੋਕਾਂ ਨੇ ਆਪਦੇ ਟਰੈਕਟਰ ਲਾਏ ਨੇ ਜਾਂ ਫੌਜ ਦੇ ਅਧਿਕਾਰੀ ਖੜੇ ਨੇ, ਹੋਰ ਕੋਈ ਕਿਤੇ ਵੀ ਕਰ ਰਹੇ ਨੇ।
ਤੇ ਜਿੰਨਾ ਕੁ ਹੋਇਆ ਕਰ ਰਹੇ ਨੇ। ਠੀਕ ਹੈ, ਲੱਗਦਾ ਵੀ ਇਹ ਬੰਨ ਤੋੜੇਗਾ ਜਿਹੜਾ ਹਨਾ?
ਹਾਂਜੀ ਹਾਂਜੀ ਹਾਂਜੀ, ਵੇਖੋ ਤੁਸੀਂ, ਪਾਣੀ ਦਾ ਵਹਾਅ ਹੀ ਬਹੁਤ ਜ਼ਿਆਦਾ ਹੈ।
ਹੂੰ ਹੂੰ
ਹਾਂ,
ਠੀਕ, ਉੱਤੋਂ ਮੌਸਮ ਕਿਸ ਤਰ੍ਹਾਂ ਤਬਦੀਲ ਹੋ ਚੁੱਕਿਆ ਹੈ।
ਮੌਸਮ ਵੀ ਫਿਰ ਬਣਿਆ ਖੜਾ। ਹਾਂਜੀ ਹਾਂਜੀ।
ਸਿੰਘ ਜੀ।
ਜੋਗਿੰਦਰ ਸਿੰਘ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਇੱਥੇ ਬਹੀਵਕਿਆਂ ਦੇ ਜੀ।
ਅੱਛਾ, ਇਹ ਬੰਨ ਦੀ ਕਿਸ ਤਰ੍ਹਾਂ ਸਥਿਤੀ ਪਹਿਲਾਂ ਦੇਖਦੇ ਹੋ, ਕਿਵੇਂ ਸੀ ਪਹਿਲਾਂ?
ਬੰਨ ਦੀ ਸਥਿਤੀ ਪਹਿਲਾਂ ਵੀ ਕਮਜ਼ੋਰ ਸੀ ਤੇ ਪਾਣੀ ਆਉਣ ਦੇ ਨਾਲ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਆ ਤੇ ਢਾਹ ਜਿਹੜੀ ਲੱਗੀ ਏ, ਢਾਹ ਲੱਗ ਗਈ ਏ ਤੇ ਸਾਰੇ ਪਿੰਡ ਦੋ ਬੰਨਾਂ ਦੇ ਵਿਚਕਾਰ ਨੇ ਜਿਹੜੇ ਪੰਜ ਸੱਤ ਪਿੰਡ, ਇਹ ਡੁੱਬ ਗਏ ਤੇ ਸ਼ਹਿਰ ਨੂੰ ਜਾ ਕੇ ਮਾਰ ਕਰੇਗਾ ਪਾਣੀ ਜੇ ਇੱਥੋਂ ਟੁੱਟਦਾ ਤੇ ਬੀਬਕਿਆਂ ਤੋਂ।
ਹਾਂ ਹਾਂ। ਉਹ ਲੋਚਾ ਖੋਰ ਰਿਹਾ ਬਿਲਕੁਲ ਹੀ।
ਹਾਂਜੀ, ਆ ਵੇਖੋ ਨੋਚਾਂ ਜਾ ਕੇ ਤੁਸੀਂ ਆਪ ਖੁਦ ਵੇਖ ਲਓ ਆ ਕੇ ਵੀ ਨੋਚਾਂ ਸਾਰੀਆਂ ਡਿੱਗੀ ਜਾਂਦਾ ਤੇ ਪ੍ਰਸ਼ਾਸਨ ਸਾਡੀ ਕੋਈ ਨਹੀਂ ਸੁਣਦਾ ਹੈਗਾ।
ਹੂੰ ਹੂੰ ਪਾਣੀ ਕਾਫੀ ਤੇਜ਼ ਰਫ਼ਤਾਰ ਹੈ।
ਹਾਂ, ਪਾਣੀ ਤਾਂ ਬਹੁਤ ਤੇਜ਼ ਆ, ਪਾਣੀ ਤਾਂ ਵੱਢੀ ਆਉਂਦਾ ਜ਼ਮੀਨ ਤੇ ਨਾਲੋਂ ਬੰਨ ਵੀ ਲੈ ਜਾਏਗਾ ਸਾਰਾ।
ਹਾਂ ਹਾਂ। ਤੇ ਪਿੰਡ ਡੁੱਬੇਗਾ ਨਾਲ।
ਹਾਂਜੀ, ਪਿੰਡ ਡੁੱਬੇਗਾ ਤੇ ਸਾਰਾ ਕੁਝ।
ਪ੍ਰਸ਼ਾਸਨ ਕੋਈ ਨਹੀਂ ਆਇਆ?
ਨਾ ਨਾ ਜੀ, ਪ੍ਰਸ਼ਾਸਨ ਨਾਲ ਟੱਕਰਾਂ ਮਾਰਦੇ ਰਹੇ ਆ, ਕੋਈ ਆਉਂਦਾ ਹੀ ਨਹੀਂ ਦਾ।
ਹਾਂ ਹਾਂ।
ਡੀਸੀ ਸਾਹਿਬ ਵੀ ਹੋ ਕੇ ਗੇੜਾ ਮਾਰ ਗਿਆ।
ਕੁਲਵੰਤ ਸਿੰਘ।
ਕੁਲਵੰਤ ਦੇ ਸਰਪੰਚ ਮੌਜੂਦਾ ਦੇ।
ਹਾਂਜੀ ਹਾਂਜੀ।
ਅੱਛਾ, ਕੀ ਗੱਲਬਾਤ ਹੋਈ ਜਿਹੜਾ ਅੱਜ ਜਿਹੜਾ ਪਾਣੀ ਖੋਰ ਰਿਹਾ, ਜਿਹੜਾ ਬੰਨ ਖੋਰ ਰਿਹਾ?
ਬੰਨ ਖੋਰ ਰਿਹਾ ਹੈ ਵੀ ਸਤਲੁਜ ਦਾ ਇੰਨਾ ਪਾਣੀ ਕਾਫੀ ਆ, 23 ਦੇ ਬਰਾਬਰ ਆ। ਇੰਨਾ ਕੁ ਪਾਣੀ ਇੱਥੋਂ ਬੰਨ ਦੇ ਲਾਗੋਂ ਡੂੰਘਾ ਚੱਲ ਰਿਹਾ, ਖਾਰ ਪੈ ਰਿਹਾ। ਇਹਦੇ ਤੇ ਬਹੁਤ ਜ਼ਿਆਦਾ ਖਤਰੇ ਵਾਲਾ ਚਾਂਸ ਹੈ। ਇੱਥੋਂ ਟੁੱਟਦਾ ਸਿੱਧਾ ਫਿਰੋਜ਼ਪੁਰ ਗਾਂਹ ਇਲਾਕਿਆਂ ਨੂੰ ਵੀ ਦਿੱਕਤ, ਸਾਰੇ ਮਨੇ ਹੜ੍ਹ ਹੀ ਆਉਣਾ ਜੀ।
ਹੋਰ ਤੁਸੀਂ ਕਿਸ ਤਰ੍ਹਾਂ ਪਿੰਡ ਦੇ ਸਹਿਯੋਗ ਨਾਲ ਜਿਹੜਾ ਬੰਨ ਰਿਹਾ, ਕੋਈ ਪ੍ਰਸ਼ਾਸਨ ਤੁਹਾਡੇ ਵੱਲ ਸਹਿਯੋਗ ਦੇ ਰਿਹਾ ਕੋਈ?
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ।
ਕੋਈ ਨਹੀਂ ਦੇ ਰਿਹਾ?
ਨਹੀਂ ਨਹੀਂ, ਕੋਈ ਨਹੀਂ।
ਆਰਮੀ?
ਆਰਮੀ ਤੋਂ ਅਦਾ ਕੱਲ੍ਹ ਦੇ ਆਏ ਆ, ਉਹਨਾਂ ਕੋਲ 40-50 ਗੱਟੇ ਇੱਕ ਬੰਨ ਤੇ ਸਾਈਡ ਤੇ ਲਾਏ ਆ, ਉਹਨਾਂ ਅਜੇ ਵੀ ਕੋਈ ਨਹੀਂ ਏਦਾਂ ਕੋਈ ਵੀ ਗੱਲਬਾਤ ਨਹੀਂ।
ਕੋਈ ਉਹਨਾਂ ਕੋਲ ਵੀ ਇੰਤਜ਼ਾਮ ਨਹੀਂ ਹੈਗਾ ਕਿਸੇ ਤਰ੍ਹਾਂ ਵੀ ਪਾਣੀ ਦੀ ਜ਼ਿਆਦਾ?
ਨਹੀਂ ਨਹੀਂ, ਕਿਸੇ ਕੋਲ ਵੀ ਨਹੀਂ ਹੈਗਾ। ਇਹ ਤਾਂ ਮੈਂ ਪਿੰਡ ਵਾਲੀ ਆਪਦੀ ਜਨਤਾ ਇਕੱਠੀ ਕਰਕੇ ਆ ਬੰਨ ਦੇ ਕਿੱਕਰ ਵਢਾ ਵਢਾ ਕੇ ਸਾਈਡ ਤੇ ਲਵਾ ਰਿਹਾ।
ਹਾਂ ਹਾਂ। ਇਹਦੇ ਨਾਲ ਰੋਕ ਰਹੇ ਤੁਸੀਂ ਆਪਦੀਆਂ ਸਪੋਰਟਾਂ ਦੇ ਕੇ, ਪ੍ਰਸ਼ਾਸਨ ਜਿਹੜੇ ਕੁਛ ਨਹੀਂ ਕਰ ਰਿਹਾ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ।
ਠੀਕ।
ਓਮ ਪ੍ਰਕਾਸ਼।
ਓਮ ਪ੍ਰਕਾਸ਼, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਹਬੀਬਕੇ ਦੇ ਰਹਿਣ ਵਾਲੇ ਜੀ।
ਹਾਂਜੀ, ਓਮ ਪ੍ਰਕਾਸ਼ ਜੀ, ਅੱਜ ਜੀ ਲੋਚਾਂ ਖੁਰ ਰਹੀਆਂ ਨੇ, ਲਗਾਤਾਰ ਪਾਣੀ 'ਚ ਵੀ ਵਾਧਾ ਹੋ ਰਿਹਾ, ਕੀ ਕਹਿਣਾ ਤੁਹਾਡਾ ਜੀ?
ਹਾਂਜੀ ਹਾਂਜੀ। ਇਹ ਤਾਂ 24 ਘੰਟੇ ਸਾਡੀ ਤਾਂ ਜਾਨ ਸੂਲੀ ਚੜੀ ਹੋਈ ਇੱਥੇ ਵੀ ਅਸੀਂ ਆਪਦੇ ਆ ਸੰਗਤ ਲਾ ਕੇ ਪਿੰਡ ਦੀ ਸੇਵਾ ਬੰਦੇ ਲੱਗ ਕੇ ਤੇ ਆ ਰੁੱਖ ਉੱਤੋਂ ਕੱਟ ਕੇ ਨਾ ਉਹ ਅਸੀਂ ਛਾਪੇ ਲਾ ਰਹੇ ਹੈਗੇ ਤੇ ਪ੍ਰਸ਼ਾਸਨ ਦਾ ਤਾਂ ਇੱਕ ਗੱਟਾ ਵੀ ਨਹੀਂ ਅੱਜ ਤੱਕ ਪਿਆ ਇਹਦੇ 'ਚ।
ਇਹ ਪਿੰਡ ਵਾਲਿਆਂ ਵੱਲੋਂ ਆਪ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪਿੰਡ ਵਾਲੇ ਆਪਦੀ ਸੰਗਤ ਸਾਡੀ ਸੇਵਾ 'ਚ ਲੱਗੀ ਸਾਰੀ।
ਹਾਂ ਹਾਂ।
ਬਾਕੀ ਕੋਈ ਬੰਦਾ ਮੰਨ ਲਓ ਪ੍ਰਸ਼ਾਸਨ ਨੇ ਜੇ ਕੋਈ ਲਾਇਆ ਵੀ ਤਾਂ ਗੱਟੇ ਭਰ ਰਹੇ ਨੇ, ਬਾਕੀ ਅਜੇ ਤੱਕ ਕੋਈ ਗੱਟਾ ਵਿੱਚ ਗਿਆ ਨਹੀਂ ਉਹਦੇ ਦਰਿਆ ਵਾਲੇ ਪਾਸੇ ਨੂੰ ਕਿ ਕਿਸੇ ਪਾਸੇ ਰੋਕ ਲੱਗੇ।
ਪ੍ਰਸ਼ਾਸਨ ਨੇ ਕਿਸ ਤਰ੍ਹਾਂ ਮੁੱਖ ਮੋੜ ਦਿੱਤਾ ਹੈ?
ਪਤਾ ਨਹੀਂ ਹੁਣ ਰੱਬ ਹੀ ਜਾਣਦਾ, ਸਾਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਸਾਨੂੰ ਤਾਂ ਅੱਜ 15 ਦਿਨ ਹੋ ਗਏ ਅਸੀਂ ਤਾਂ ਭਕਾਈ ਕਰ ਰਹੇ ਹਾਂ, ਰੋਜ਼ ਪੱਤਰਕਾਰਾਂ ਨੂੰ ਵੀ ਖਬਰਾਂ ਲਵਾ ਰਹੇ ਹਾਂ, ਪਰ ਅਜੇ ਤੱਕ ਸਾਡੀ ਤਾਂ ਕਿਸੇ ਸੁਣੀ ਨਹੀਂ।
ਹਾਂ ਹਾਂ। ਸੁੱਤਾ ਪਿਆ ਪ੍ਰਸ਼ਾਸਨ?
ਸੁੱਤਾ ਪਿਆ। ਆ ਡੀਸੀ ਸਾਹਿਬ ਕੱਲ੍ਹ ਆਏ ਸੀਗੇ, ਉਹਨਾਂ ਨੇ ਆਰਮੀ ਨੂੰ ਨਾਲ ਭੇਜਿਆ, ਕੋਈ ਇਹ ਲੱਗੇ ਨੇ ਵਿਚਾਰੇ ਸਾਡੀ ਮਦਦ 'ਚ, ਪਰ ਹੋਰ ਪ੍ਰਸ਼ਾਸਨ ਸਾਡੇ ਕੋਲ ਤਾਂ ਅੱਜ ਤੱਕ ਪਹੁੰਚਿਆ ਨਹੀਂ ਕੋਈ ਵੀ।
ਹਾਂ ਹਾਂ।
ਆਰਮੀ ਵਾਲੇ ਜਿੰਨੀ ਕੁ ਮਦਦ ਹੋਏਗੀ ਉਹ ਕਰਨਗੇ, ਪ੍ਰਸ਼ਾਸਨ ਨਹੀਂ ਕਰ ਰਿਹਾ।
ਉਹ ਕਰ ਰਹੇ ਨੇ। ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਕੋਈ ਅੱਜ ਤੱਕ ਇੱਥੇ ਵੀ ਕੋਈ ਕਰ ਰਿਹਾ ਸਾਡੀ।
ਹੂੰ ਹੂੰ ਹੁਣ ਕੀ ਸਰਕਾਰ ਤੋਂ ਉਮੀਦ?
ਜੇ ਹੁਣ ਅਸੀਂ ਐਸਸੀ ਸਾਹਿਬ ਨੂੰ ਫੋਨ ਲਾਇਆ ਸੀਗਾ ਵੀ ਸਾਡੀ ਗੱਲ ਹੀ ਆ ਕੇ ਸੁਣ ਜਾਓ ਵੀ ਆ ਕੀ ਗੱਲ ਹੈ। ਉਹ ਕਹਿੰਦਾ ਮੈਂ ਆ ਰਿਹਾ, ਅੱਜ ਤੱਕ ਤਾਂ ਆਇਆ ਹੀ ਨਹੀਂ ਉਹ।
ਹਾਂ,
ਕਿੰਨਾ ਟਾਈਮ ਹੋ ਗਿਆ, ਸਾਡੇ ਬੰਦੇ ਖਰਾਬ ਹੁੰਦੇ ਪਏ ਨੇ।
ਕੋਈ ਮਿੱਟੀ ਦਾ ਇੰਤਜ਼ਾਮ ਨਹੀਂ ਹੈਗਾ ਇੱਥੇ?
ਨਾ, ਉਹਨਾਂ ਨੇ ਕਰਾਇਆ ਨਹੀਂ, ਅਸੀਂ ਆਪਦੇ ਕੋਲੋਂ ਲਿਆ ਰਹੇ ਹਾਂ ਮਿੱਟੀ ਹੁਣ।
ਆਪਦੇ ਕੋਲ ਲਾ ਰਹੇ ਹੋ ਪਿੰਡ ਦੇ ਸਹਿਯੋਗ ਨਾਲ?
ਹਾਂਜੀ। ਪਿੰਡ ਦੇ ਸਹਿਯੋਗ ਨਾਲ ਮਿੱਟੀ ਅਸੀਂ ਆਪਦੇ ਜ਼ਿਮੀਂਦਾਰ ਇਕੱਠੇ ਹੋ ਕੇ ਤੇ 1-100 ਰੁਪਈਆ ਭਾਵੇਂ ਲਾਇਆ, ਭਾਵੇਂ ਕਿਵੇਂ ਵੀ ਕੀਤਾ, ਨਿੱਕੇ ਨਿੱਕੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਉਹ ਵੀ ਲਾਉਣ ਲੱਗੇ ਅਸੀਂ ਤਾਂ। ਤੇ ਨੁਕਸਾਨ ਤਾਂ ਸਾਡਾ ਹੋਣਾ ਹੀ ਹੋਣਾ ਜਿਹੜਾ ਹੈਗਾ।
ਲੱਗ ਰਿਹਾ ਤੁਹਾਨੂੰ?
ਲੱਗ ਰਿਹਾ।
ਠੀਕ।
ਤੇ ਜੇਕਰ ਇਹ ਬੰਨ ਅੱਜ ਇੱਥੋਂ ਨੁਕਸਾਨ ਹੁੰਦਾ ਹੈ, ਤਾਂ ਫਿਰੋਜ਼ਪੁਰ ਸ਼ਹਿਰ ਸਿਟੀ, ਫਿਰੋਜ਼ਪੁਰ ਛਾਉਣੀ ਕੈਂਟ ਤਾਂ ਮਿਲਟਰੀ ਦਾ ਕਿਲ੍ਹਾ ਜਿਹੜਾ, ਉੱਥੋਂ ਤੱਕ ਇਹ ਪਾਣੀ ਪਹੁੰਚ ਜਾਏਗਾ।
ਠੀਕ।
ਦੋਵੇਂ ਬੰਨਾਂ ਦੇ ਵਿਚਕਾਰ ਜੋ ਪਿੰਡ ਹੈਗੇ ਨੇ, ਇਹ ਵੀ ਸਾਰੇ ਖਤਮ ਹੋਣਗੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।